ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ। ਜੋ ਵੀ ਅਸੀਂ ਤੁਹਾਡੇ ਲਈ ਵੀਡੀਓ ਸ਼ੇਅਰ ਕਰਦੇ ਹਾਂ, ਉਸ ਵੀਡੀਓ ਦੇ ਵਿੱਚ ਸਾਰੇ ਫੈਬਰਿਕ ਬਾਰੇ ਦੱਸਿਆ ਹੁੰਦਾ ਕਿ ਫੈਬਰਿਕ ਕਿਹੜਾ, ਸੂਟ ਵਿਦ ਲਾਈਨਿੰਗ ਬਣਨਗੇ ਜਾਂ ਵਿਦਆਊਟ ਲਾਈਨਿੰਗ ਬਣਨਗੇ। ਤੇ ਲਓ ਜੀ, ਅੱਜ ਫੇਰ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਪਿਆਰੀ ਕਲੈਕਸ਼ਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ, ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ। ਇਹਨਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਕੁਝ ਸਾਡੀਆਂ ਭੈਣਾਂ ਪੁੱਛਦੀਆਂ ਨੇ ਜੀ ਆਪਾਂ ਆਰਡਰ ਕਿਵੇਂ ਕਰਨਾ, ਤੇ ਮੇਰਾ ਨੰਬਰ ਉੱਪਰ ਤੁਹਾਨੂੰ ਚੱਲਦਾ ਦਿਖਾਈ ਦੇ ਰਿਹਾ ਹੋਣਾ, ਉਸ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰੋ। ਤੁਹਾਨੂੰ ਕੋਈ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਭੇਜੋ ਉੱਥੇ। ਤਾਂ ਪੇਮੈਂਟ ਜਿਹੜੀਆਂ ਸਾਡੀਆਂ ਇੰਡੀਆ ਵਾਲੀਆਂ ਭੈਣਾਂ ਨੇ, ਤੁਸੀਂ ਮੈਨੂੰ ਗੂਗਲ ਪੇ ਕਰ ਸਕਦੇ ਹੋ, ਤੇ ਜਿਹੜੀਆਂ ਸਾਡੀਆਂ ਬਾਹਰ ਵਾਲੀਆਂ ਭੈਣਾਂ ਨੇ, ਤੁਸੀਂ ਮੈਨੂੰ ਵੈਸਟਰਨ ਯੂਨੀਅਨ ਰਾਹੀਂ ਜਾਂ ਡਾਇਰੈਕਟ ਅਕਾਊਂਟ ਦੇ ਵਿੱਚ ਪੇਮੈਂਟ ਕਰ ਸਕਦੇ ਹੋ। ਤੇ ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਵੀ ਕਰਵਾ ਸਕਦੇ ਹੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਸ਼ੁਰੂ ਕਰਦੇ ਹਾਂ। ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਜੀ ਤੁਹਾਡੇ ਲਈ ਬਰਬਰੀ ਦੀ, ਪਿਓਰ ਬਰਬਰੀ ਫੈਬਰਿਕ ਹੈ ਇਹ, ਕਿਉਂਕਿ ਭੈਣਾਂ ਦੀ ਡਿਮਾਂਡ ਵੱਧਦੀ ਜਾ ਰਹੀ ਸੀ। ਇਹਦੇ ਨਾਲ ਦੇ ਆਪਾਂ ਪਹਿਲਾਂ ਕਾਫੀ ਸੂਟ ਸੇਲ ਕਰ ਚੁੱਕੇ ਹਾਂ। ਪਹਿਲਾਂ ਇੱਕ ਵਾਰੀ ਤੁਸੀਂ ਸਾਰੇ ਦੇਖ ਲਓ, ਬਹੁਤ ਪਿਆਰੇ ਪ੍ਰਿੰਟ ਨੇ। ਇਹਨਾਂ ਚੋਂ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੋਏਗਾ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿਓ। ਤੇ ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਫਰਸਟ ਕਲਰ, ਲੈਮਨ ਕਲਰ ਹੈ ਜੀ, ਪਿਓਰ ਬਰਬਰੀ ਸ਼ਰਟ ਰਹੇਗੀ। ਤੇ ਚੈੱਕ ਕਰੋ ਜੀ ਇਹਦਾ ਪ੍ਰਿੰਟ, ਕਾਫੀ ਫੇਮਸ ਹੋਇਆ ਜੀ ਇਹ ਪ੍ਰਿੰਟ, ਬਹੁਤ ਹੀ ਪਿਆਰਾ। ਇਹ ਸਾਰੇ ਸੂਟ ਵਿਦਆਊਟ ਦੁਪੱਟਾ ਰਹਿਣਗੇ। ਜੇ ਤੁਸੀਂ ਸਾਡੇ ਕੋਲ ਦੁਪੱਟਾ ਲੈਣਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਓ, ਦੁਪੱਟਾ ਰੈਡੀ ਕਰਕੇ ਅਸੀਂ ਦੇ ਦਾਂਗੇ, ਔਰ ਜੋ ਦੁਪੱਟੇ ਦੇ ਚਾਰਜਸ ਨੇ ਉਹ ਅਲੱਗ ਰਹਿਣਗੇ। ਤੇ ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 1650। ਬਹੁਤ ਪਿਆਰਾ ਫੈਬਰਿਕ ਹੈ ਔਰ ਪ੍ਰਿੰਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਹੈ। ਤੇ ਨਾਲ ਜਿਹੜੀ ਬਾਟਮ ਰਹੇਗੀ ਜੀ, ਮੋਡਾਲ ਸਿਲਕ ਦੀ ਰਹੇਗੀ। ਜੇ ਤੁਸੀਂ ਸਾਡੇ ਕੋਲ ਸਟਿਚ ਕਰਾਉਣਾ, ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਹਰੇਕ ਤਰ੍ਹਾਂ ਦੀ ਸਟਿਚਿੰਗ ਅਸੀਂ ਕਰਦੇ ਹਾਂ ਜੀ। ਹਾਂ, ਤੁਸੀਂ ਸ਼ਰਾਰਾ, ਗਰਾਰਾ, ਟਰਾਊਜ਼ਰ ਜੋ ਵੀ ਬਣਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਤੇ ਬਾਟਮ ਰਹੇਗੀ ਜੀ ਮੋਡਾਲ ਸਿਲਕ ਦੀ ਨਾਲ ਤੇ ਸ਼ਰਟ ਰਹੇਗੀ ਪਿਓਰ ਬਰਬਰੀ ਦੀ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਹੈ। ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਔਰ ਫੈਬਰਿਕ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਾਂ, ਬਹੁਤ ਪਿਆਰਾ ਫੈਬਰਿਕ ਹੈ। ਭੈਣੋ, ਫਟਾਫਟ ਤੁਸੀਂ ਆਪਣਾ ਆਰਡਰ ਦੇ ਦਿਓ, ਅਸੀਂ ਦੁਬਾਰਾ ਤੁਹਾਡੀ ਡਿਮਾਂਡ ਤੇ ਮੰਗਾਏ ਨੇ ਸੂਟ, ਕਿਉਂਕਿ ਹੁਣ ਬਰਬਰੀ ਜਿਹੜਾ ਪਿੱਛੋਂ ਬੰਦ ਹੋ ਗਿਆ ਫੈਬਰਿਕ, ਹੁਣ ਦੁਬਾਰਾ ਨਹੀਂ ਆਏਗਾ। ਇਹਦੇ ਵਿੱਚ ਬਾਈ ਚਾਂਸ ਦੇਖੋ, ਮੈਂ ਤੁਹਾਨੂੰ ਸ਼ੋਰ ਪੱਕਾ ਨਹੀਂ ਕਹਿ ਸਕਦੀ, ਆਏ ਤਾਂ ਲੇਟ ਆਏਗਾ, ਪਰ ਹਜੇ ਫੈਬਰਿਕ ਬੰਦ ਹੈ, ਹਜੇ ਨਹੀਂ ਆ ਰਿਹਾ। ਤੇ ਪਿਓਰ ਬਰਬਰੀ ਦੀ ਸ਼ਰਟ ਰਹੇਗੀ, ਬਹੁਤ ਪਿਆਰਾ ਲਾਈਟ ਵੇਟ ਫੈਬਰਿਕ ਹੈ ਜੀ। ਇਹਦੇ ਨਾਲ ਦੁਪੱਟਾ ਵੈਸੇ ਤਾਂ ਅਸੀਂ ਹਰੇਕ ਕਸਟਮਰ ਨੂੰ ਬਰਬਰੀ ਦਾ ਲਾ ਕੇ ਦੇ ਰਹੇ ਹਾਂ ਨਾਲ। ਜੇ ਤੁਸੀਂ ਦੁਪੱਟਾ ਰੈਡੀ ਕਰਵਾਉਣਾ, ਤੁਸੀਂ ਸਾਨੂੰ ਦੱਸ ਦਿਓ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ, ਵਿਦਆਊਟ ਦੁਪੱਟਾ ਬਾਏ ਕਰ ਸਕਦੇ ਹੋ। ਫਸਟ ਕਲਰ ਪ੍ਰਿੰਟ ਚੈੱਕ ਕਰੋ ਜੀ, ਲੈਮਨ ਕਲਰ ਹੈ, ਬਹੁਤ ਪਿਆਰਾ।
ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਇਹ ਆ ਗਿਆ ਆਪਣਾ ਫਸਟ ਪ੍ਰਿੰਟ, ਫਸਟ ਕਲਰ। ਇਹਦੇ ਵਿੱਚ ਇੱਕ ਹੋਰ ਹੈ ਕਲਰ, ਮੈਂ ਤੁਹਾਨੂੰ ਉਹ ਵੀ ਚੈੱਕ ਕਰਵਾ ਦਿੰਦੀ ਹਾਂ। ਇਹ ਵੀ ਕਲਰ ਬਹੁਤ ਪਿਆਰਾ ਹੈ। ਲਓ ਜੀ, ਡਿਜ਼ਾਈਨ ਸੇਮ ਰਹੇਗਾ ਜੀ, ਕਲਰ ਚੇਂਜ ਹੋ ਗਿਆ। ਇਹ ਕਲਰ ਆ ਗਿਆ ਜੀ ਇਹਦੇ ਵਿੱਚ, ਪ੍ਰਿੰਟ ਸੇਮ ਹੈ। ਮੋਡਾਲ ਸਿਲਕ ਦੀ ਬਾਟਮ ਰਹੇਗੀ, ਪਿਓਰ ਬਰਬਰੀ ਦੀ ਸ਼ਰਟ ਰਹੇਗੀ। ਫਿਰ ਵੀ ਤੁਹਾਨੂੰ ਕੋਈ ਕਨਫਿਊਜ਼ਨ ਆ ਤੁਹਾਨੂੰ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਾਨੂੰ ਤੁਸੀਂ WhatsApp ਤੇ ਦੱਸ ਸਕਦੇ ਹੋ। ਜੇ ਤੁਸੀਂ ਦੁਪੱਟਾ ਲੈਣਾ ਤਾਂ ਵੀ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਇਹ ਸਿਰਫ ਤੁਹਾਨੂੰ ਜਿਹੜੇ ਮੈਂ ਪ੍ਰਾਈਸ ਦੱਸ ਰਹੀ ਹਾਂ ਜੀ, ਤੁਹਾਨੂੰ ਸਿਰਫ ਇਕੱਲੇ ਸੂਟ ਦੇ ਦੱਸ ਰਹੀ ਹਾਂ। ਪ੍ਰਾਈਸ ਰਹੇਗਾ ਜੀ ਇਹਦਾ 1650। ਲਓ ਜੀ, ਸੈਕਿੰਡ ਕਲਰ ਆ ਗਿਆ ਇਹ ਵਾਲਾ। ਲਓ ਜੀ, ਨੈਕਸਟ, ਇਹ ਵੀ ਬਹੁਤ ਪਿਆਰਾ ਹੈ। ਇਹਦੇ ਨਾਲ ਦੇ ਵੀ ਆਪਾਂ ਨੇ ਕਾਫੀ ਸੂਟ ਸੇਲ ਕੀਤੇ ਨੇ ਜੀ। ਦੁਬਾਰਾ ਰਿਪੀਟ ਤੇ ਆਈ ਸੀ, ਹੁਣ ਦੁਬਾਰਾ ਇਹ ਫੈਬਰਿਕ ਨਹੀਂ ਆਏਗਾ ਜੀ, ਮੈਂ ਤੁਹਾਨੂੰ ਦੱਸਦਾ। ਪ੍ਰਿੰਟ ਚੈੱਕ ਕਰੋ ਇਹਦਾ, ਬਹੁਤ ਪਿਆਰਾ ਕਲਰ ਹੈ ਜੀ। ਇਹ ਗ੍ਰੇ ਕਲਰ ਨਹੀਂ ਹੈਗਾ, ਹਾਂ ਡਾਰਕ ਡਾਰਕ ਮੂੰਗੀਆ ਜਿਹੀ ਸ਼ੇਡ ਆਪਾਂ ਕਹਿ ਸਕਦੇ ਹਾਂ ਇਹਨੂੰ। ਬਹੁਤ ਪਿਆਰੀ ਸ਼ੇਡ ਹੈ ਜੀ ਇਹ। ਪ੍ਰਿੰਟ ਚੈੱਕ ਕਰੋ ਜੀ, ਸ਼ਰਟ ਦਾ ਪ੍ਰਿੰਟ ਬਹੁਤ ਪਿਆਰਾ ਹੈ। ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਹੈ, ਤੁਸੀਂ WhatsApp ਤੇ ਮੈਸੇਜ ਕਰਕੇ ਸਕਰੀਨਸ਼ਾਟ ਭੇਜ ਕੇ ਸੂਟ ਆਪਣਾ ਹੋਲਡ ਕਰਵਾ ਸਕਦੇ ਹੋ। ਤੇ ਕੋਈ ਵੀ ਸੂਟ ਪੇਮੈਂਟ ਤੋਂ ਬਿਨਾਂ ਹੋਲਡ ਨਹੀਂ ਹੋਏਗਾ ਜੀ, ਤੁਸੀਂ ਮੈਨੂੰ ਪੇਮੈਂਟ ਕਰੋਗੇ ਫਿਰ ਹੀ ਤੁਹਾਡਾ ਸੂਟ ਜਿਹੜਾ ਹੋਲਡ ਕੀਤਾ ਜਾਏਗਾ। ਕਲਰ ਚੈੱਕ ਕਰ ਲਓ ਜੀ, ਪ੍ਰਿੰਟ ਚੈੱਕ ਕਰ ਲਓ ਔਰ ਫੈਬਰਿਕ ਚੈੱਕ ਕਰੋ ਨੇੜੇ ਤੋਂ। ਫੈਬਰਿਕ ਬਹੁਤ ਜ਼ਿਆਦਾ ਲਾਈਟ weight ਹੈ ਔਰ ਲਾਈਨਿੰਗ ਲੱਗੇਗੀ ਜੀ ਇਹਨਾਂ ਦੇ ਨੀਚੇ। ਜਿਹੜੀਆਂ ਭੈਣਾਂ ਦੇ ਸਾਡੇ ਕੋਲ ਸੂਟ ਸਟਿਚ ਹੋ ਰਹੇ ਨੇ, ਅਸੀਂ ਇਹਨਾਂ ਦੇ ਨੀਚੇ ਟਾਫਟਾ ਲਗਾ ਰਹੇ ਹਾਂ। ਤੇ ਬਾਟਮ ਦੇ ਨੀਚੇ ਅਗਰ ਤੁਸੀਂ ਕਾਟਨ ਲਗਵਾਉਣਾ ਚਾਹੁੰਦੇ ਹੋ, ਕਾਟਨ ਲਗਵਾ ਸਕਦੇ ਹੋ, ਤੁਹਾਡੀ ਚੁਆਇਸ ਹੈ। ਪ੍ਰਿੰਟ ਚੈੱਕ ਕਰ ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ। ਤੇ ਲਓ ਜੀ, ਇਹ ਆ ਗਿਆ ਦੂਸਰਾ ਪ੍ਰਿੰਟ। ਕਲਰ ਬਹੁਤ ਪਿਆਰੇ ਨੇ ਸਾਰੇ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਅਸੀਂ ਜੋ ਵੀ ਤੁਹਾਨੂੰ ਕਲੈਕਸ਼ਨ ਦਵਾਂਗੇ ਜੀ ਆਪਣੀ, ਜੋ ਵੀ ਸਟੱਫ ਦਵਾਂਗੇ, ਬੈਸਟ ਸਟੱਫ ਦਵਾਂਗੇ, ਤੁਸੀਂ ਟੈਨਸ਼ਨ ਫ੍ਰੀ ਰਹਿਣਾ। ਜਿਹੜੀਆਂ ਭੈਣਾਂ ਸਾਡੀਆਂ ਫਸਟ ਟਾਈਮ ਆਰਡਰ ਕਰਦੀਆਂ, ਉਹਨਾਂ ਨੂੰ ਥੋੜ੍ਹਾ ਜਿਹਾ ਡਰ ਹੁੰਦਾ ਕਿ ਪਤਾ ਨਹੀਂ ਕਿਵੇਂ ਦਾ ਸਟੱਫ ਹੋਏਗਾ, ਕਿਵੇਂ ਦਾ ਨਹੀਂ। ਤੁਸੀਂ ਟੈਨਸ਼ਨ ਫ੍ਰੀ ਹੋ ਕੇ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਇਹਦੇ ਵਿੱਚ ਇੱਕ ਕਲਰ ਹੋਰ ਆਇਆ ਜੀ, ਉਹ ਬਲੈਕ ਹੈ, ਉਹ ਵੀ ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ। ਤੇ ਇਹ ਰਹੇਗਾ ਜੀ ਇਹਦੇ ਵਿੱਚ ਬਲੈਕ, ਤੇ ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜੀ, ਬਹੁਤ ਸੋਹਣਾ ਕਲਰ ਹੈ ਜੀ, ਡਾਰਕ ਜਿਹਾ ਕਲਰ ਹੈ, ਗ੍ਰੇ ਜਿਹਾ ਸ਼ੇਡ ਹੈ, ਬਹੁਤ ਪਿਆਰਾ। ਤੇ ਇਹਦੇ ਵਿੱਚ ਇੱਕ ਸੂਟ ਹੀ ਮਿਲੇਗਾ ਜੀ ਤੁਹਾਨੂੰ ਬਲੈਕ, ਇਹ ਤੁਹਾਨੂੰ ਦੋ ਮਿਲ ਜਾਣਗੇ। ਇਹਦਾ ਪ੍ਰਾਈਸ ਵੀ ਸੇਮ ਹੀ ਰਹੇਗਾ ਜੀ, 1650। ਤੇ ਬਾਟਮ ਰਹੇਗੀ ਜੀ ਨਾਲ ਮੋਡਾਲ ਸਿਲਕ ਦੀ। ਬਹੁਤ ਪਿਆਰਾ ਫੈਬਰਿਕ ਹੈ ਜੀ, ਬਾਟਮ ਦਾ ਵੀ ਔਰ ਸ਼ਰਟ ਦਾ ਵੀ। ਅਸੀਂ ਵੀਡੀਓ ਇਸੇ ਕਰਕੇ ਬਣਾਉਂਦੇ ਹਾਂ ਕਿ ਤੁਹਾਨੂੰ ਕੋਈ ਵੀ ਕਨਫਿਊਜ਼ਨ ਨਾ ਰਵੇ, ਕਿਉਂਕਿ ਸਾਡੀਆਂ ਭੈਣਾਂ ਨੇ ਆਨਲਾਈਨ ਮੰਗਵਾਉਣੇ ਹੁੰਦੇ ਤੇ ਥੋੜ੍ਹੀ ਜਿਹੀ ਕਨਫਿਊਜ਼ਨ ਹੁੰਦੀ ਕਿ ਪਤਾ ਨਹੀਂ ਫੈਬਰਿਕ ਕਿਵੇਂ ਦਾ ਮਿਲੇਗਾ। ਚਲੋ ਜੀ, ਫੈਬਰਿਕ ਚੈੱਕ ਕਰੋ, ਬਹੁਤ ਸੋਹਣਾ ਫੈਬਰਿਕ ਹੈ।
ਇੱਕ ਕਲਰ ਇਹ ਆ ਗਿਆ ਜੀ ਬਲੈਕ ਵਾਲਾ ਤੇ ਇੱਕ ਕਲਰ ਇਹ ਆ ਗਿਆ। ਤੁਹਾਨੂੰ ਇਹਨਾਂ ਚੋਂ ਕੋਈ ਵੀ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਪਲੀਜ਼ ਸਾਡੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਦੇ ਦਿਓ, ਕਿ ਇਹ ਦੁਬਾਰਾ ਸਟਾਕ ਬਹੁਤ ਟਾਈਮ ਲੱਗੇਗਾ, ਪਤਾ ਨਹੀਂ ਕਦੋਂ ਆਏਗਾ। ਤੇ ਲਓ ਜੀ ਨੈਕਸਟ, ਇਹ ਵੀ ਕਲਰ ਬਹੁਤ ਪਿਆਰਾ ਹੈ, ਬਹੁਤ ਸੋਹਣਾ, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰਾ ਸੂਟ ਬਣੇਗਾ। ਅਗਰ ਤੁਸੀਂ ਬਾਟਮ ਤੇ ਵਰਕ ਕਰਵਾਉਣਾ, ਤੁਸੀਂ ਬਾਟਮ ਤੇ ਵਰਕ ਵੀ ਕਰਵਾ ਸਕਦੇ ਹੋ। ਸ਼ਰਟ ਤੇ ਕਟ ਵਰਕ ਵਗੈਰਾ ਕਰਵਾਉਣਾ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਵਰਕ, ਵਿਦਆਊਟ ਦੁਪੱਟਾ ਸੂਟ ਬਾਈ ਕਰਨਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਬਾਈ ਕਰ ਸਕਦੇ ਹੋ। ਫੈਬਰਿਕ ਚੈੱਕ ਕਰ ਲਓ ਜੀ, ਪਿਓਰ ਬਰਬਰੀ ਦੀ ਸ਼ਰਟ ਰਹੇਗੀ, ਬਹੁਤ ਜ਼ਿਆਦਾ ਲਾਈਟ ਵੇਟ ਫੈਬਰਿਕ ਹੈ ਤੇ ਲਾਈਨਿੰਗ ਨਾਲ ਸੂਟ ਬਣਨਗੇ ਜੀ ਇਹ ਸਾਰੇ, ਵਿਦਆਊਟ ਲਾਈਨਿੰਗ ਨਹੀਂ ਬਣਨਗੇ। ਤੇ ਇਹ ਰਹੇਗੀ ਜੀ ਨਾਲ ਬਾਟਮ, ਮੋਡਾਲ ਸਿਲਕ ਦੀ ਬਾਟਮ ਰਹੇਗੀ। ਕਲਰ ਸਾਰੇ ਬਹੁਤ ਪਿਆਰੇ ਨੇ ਜੀ। ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਦੇ ਦਿਓ। ਇਹ ਰੱਖੜੀ ਕਰਕੇ ਆਪਾਂ ਤੁਹਾਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ ਜੀ। ਇਸ ਤੋਂ ਬਾਅਦ ਇਹਨਾਂ ਦੇ ਰੇਟ ਜਿਹੜੇ ਨੇ ਵੱਧ ਜਾਣਗੇ ਜੀ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ। ਇਹਦੇ ਨਾਲ ਦੇ ਵੀ ਆਪਾਂ ਨੇ ਕਾਫੀ ਸੇਲ ਕੀਤੇ। ਜਿਹੜੀਆਂ ਭੈਣਾਂ ਨੂੰ ਸਾਡੀਆਂ ਨੂੰ ਗਏ ਹੋਏ, ਉਹਨਾਂ ਨੂੰ ਪਤਾ ਹੈ ਕਿ ਇਹ ਫੈਬਰਿਕ ਕਿਵੇਂ ਆ। ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹਦੇ ਨਾਲ ਤੁਸੀਂ ਬਰਬਰੀ ਦਾ ਦੁਪੱਟਾ ਰੱਖ ਕੇ ਟਾਈ ਐਂਡ ਡਾਈ ਕਰਵਾ ਸਕਦੇ ਹੋ। ਅਗਰ ਤੁਹਾਡੀ ਚੋਇਸ ਹੈ ਪਲੇਨ ਦੀ, ਤੁਸੀਂ ਪਲੇਨ ਵੀ ਕਰਵਾ ਸਕਦੇ ਹੋ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਪਿਆਰਾ ਪ੍ਰਿੰਟ ਹੈ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ। ਤੇ ਇਹਦੇ ਵਿੱਚ ਇੱਕ ਆਪਣੇ ਕੋਲ ਹੋਰ ਕਲਰ ਹੈ, ਮੈਂ ਤੁਹਾਨੂੰ ਉਹ ਵੀ ਚੈੱਕ ਕਰਵਾ ਦਿੰਦੀ ਹਾਂ। ਇੱਕ ਕਲਰ ਇਹ ਆ ਗਿਆ ਤੇ ਇੱਕ ਕਲਰ ਇਹ ਆ ਗਿਆ ਜੀ। ਲਓ ਜੀ, ਚੈੱਕ ਕਰੋ। ਤੁਹਾਨੂੰ ਦੋਨਾਂ ਚੋਂ ਕੋਈ ਵੀ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਲਓ ਜੀ, ਮੈਂ ਅਲੱਗ-ਅਲੱਗ ਕਰ ਦਿੰਦੀ ਹਾਂ, ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਰਹੇਗਾ, ਠੀਕ ਹੈ ਜੀ। ਲਓ ਜੀ, ਇੱਕ ਇਹ ਵਾਲਾ ਪ੍ਰਿੰਟ ਆ ਗਿਆ, ਕਲਰ ਆ ਗਿਆ ਇਹ ਵਾਲਾ, ਔਰ ਇੱਕ ਇਹ ਵਾਲਾ ਕਲਰ ਆ ਗਿਆ ਜੀ। ਪ੍ਰਾਈਸ ਇਹਦਾ ਵੀ ਸੇਮ ਹੀ ਰਹੇਗਾ ਜੀ, 1650। ਲਓ ਜੀ, ਜਲਦੀ ਜਲਦੀ ਆਪਣਾ ਆਰਡਰ ਦੇ ਦਿਓ ਭੈਣੋ। ਇਹ ਰੱਖੜੀ ਦੇ ਗਿਫਟ ਨੇ ਤੁਹਾਡੇ ਲਈ ਸਪੈਸ਼ਲ, ਕਿਉਂਕਿ ਬਹੁਤ ਘੱਟ ਰੇਂਜ ਦੇ ਵਿੱਚ ਲੈ ਕੇ ਆਏ ਆ। ਇਸ ਤੋਂ ਬਾਅਦ ਇਹਨਾਂ ਦੇ ਰੇਟ ਵੱਧ ਵੀ ਸਕਦੇ ਨੇ ਤੇ ਪਤਾ ਨਹੀਂ ਫੈਬਰਿਕ ਮਿਲੇਗਾ ਕਿ ਨਹੀਂ ਮਿਲੇਗਾ ਸੇਮ। ਤੇ ਲਓ ਜੀ, ਇੱਕ ਬਰਬਰੀ ਦੇ ਵਿੱਚ ਆਹ ਪ੍ਰਿੰਟ ਹੈ, ਇਹ ਵੀ ਆਪਣੇ ਕੋਲ ਇੱਕ ਸੂਟ ਅਵੇਲੇਬਲ ਹੈ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹ ਵੀ। ਇਹਦੇ ਨਾਲ ਦੇ ਵੀ ਆਪਾਂ ਨੇ ਕਾਫੀ ਸੇਲ ਕੀਤੇ ਨੇ ਜੀ ਇਹ। ਔਰ ਫੈਬਰਿਕ ਚੈੱਕ ਕਰੋ, ਨੇੜੇ ਤੋਂ ਫੈਬਰਿਕ ਚੈੱਕ ਕਰੋ, ਬਹੁਤ ਜ਼ਿਆਦਾ ਲਾਈਟ ਵੇਟ ਆ, ਦੁਪੱਟੇ ਜਿੰਨਾ ਵੇਟ ਹੈ ਜੀ ਫੈਬਰਿਕ ਇਹਦਾ, ਸ਼ਰਟ ਦਾ। ਤੇ ਇਹਦੇ ਨਾਲ ਬਾਟਮ ਰਹੇਗੀ ਜੀ ਮੋਡਾਲ ਸਿਲਕ ਦੀ। ਇਹਦੇ ਨਾਲ ਤੁਸੀਂ ਟਰਾਊਜ਼ਰ ਬਣਾਓ, ਤੁਸੀਂ ਬਾਟਮ ਬਣਾਓ, ਇਹ ਤੁਹਾਡੀ ਚੋਇਸ ਹੈ ਤੁਸੀਂ ਕੀ ਬਣਾਉਣਾ ਚਾਹੁੰਦੇ ਹੋ। ਲਓ ਜੀ, ਇੱਕ ਇਹ ਆ ਗਿਆ। ਫਟਾਫਟ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਜੀ ਮਸਟਰਡ ਕਲਰ, ਇਹ ਵੀ ਕਲਰ ਬਹੁਤ ਪਿਆਰਾ ਹੈ।
ਲਓ ਜੀ, ਬਰਬਰੀ ਜੀ ਕਾਫੀ ਭੈਣਾਂ ਪਸੰਦ ਕਰ ਰਹੀਆਂ ਨੇ, ਕਾਫੀ ਭੈਣਾਂ, ਤੇ ਸਾਨੂੰ ਦੋ ਵਾਰੀ, ਦੋ ਤਿੰਨ ਵਾਰੀ ਅਸੀਂ ਮੰਗਵਾਏ ਨੇ ਜੀ ਸੂਟ। ਕਈ ਪ੍ਰਿੰਟ ਸਾਨੂੰ ਨਹੀਂ ਮਿਲੇ ਤੇ ਜਿਹੜੇ ਸਾਨੂੰ ਮਿਲੇ ਨੇ ਉਹ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਲਓ ਜੀ, ਚੈੱਕ ਕਰੋ। ਇਹਦੇ ਨਾਲ ਵੀ ਤੁਸੀਂ ਦੁਪੱਟਾ ਟਾਈ ਐਂਡ ਡਾਈ ਰੱਖ ਸਕਦੇ ਹੋ। ਅਗਰ ਤੁਸੀਂ ਪਲੇਨ ਕਰਵਾਉਣਾ ਚਾਹੁੰਦੇ ਹੋ, ਪਲੇਨ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲ ਦੁਪੱਟਾ ਬਾਏ ਕਰਨਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਜੇ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ। ਫੈਬਰਿਕ ਬਹੁਤ ਵਧੀਆ ਰਹੇਗਾ ਜੀ, ਅਸੀਂ ਤੁਹਾਨੂੰ ਕੁਆਲਿਟੀ ਦਵਾਂਗੇ। ਦੇਖੋ, ਚੈੱਕ ਕਰੋ। ਤੁਸੀਂ ਇਹਨੂੰ ਹੈਂਡ ਵਾਸ਼ ਕਰ ਸਕਦੇ ਹੋ, ਮਸ਼ੀਨ ਵਾਸ਼ ਕਰ ਸਕਦੇ ਹੋ। ਲਓ ਜੀ, ਇਹ ਆ ਗਿਆ ਨੈਕਸਟ ਸੂਟ। ਲਓ ਜੀ, ਨੈਕਸਟ ਆ ਗਿਆ, ਇਹ ਵੀ ਪਿਓਰ ਬਰਬਰੀ ਸ਼ਰਟ ਹੈ। ਜਿੰਨੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ, ਬਰਬਰੀ ਦੇ ਵਿੱਚ ਹੀ ਦਿਖਾ ਰਹੀ ਹਾਂ ਸਾਰੇ। ਇਹ ਵੀ ਪ੍ਰਿੰਟ ਬਹੁਤ ਪਿਆਰਾ ਜੀ, ਕਲਰ ਬਹੁਤ ਸੋਹਣਾ, ਵਾਈਨ ਕਲਰ ਹੈ। ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ। ਤੁਸੀਂ ਇਹਨੂੰ ਕਿਸ ਤਰ੍ਹਾਂ ਡਿਜ਼ਾਈਨ ਕਰਵਾਉਣਾ ਹੈ, ਅਗਰ ਤੁਸੀਂ ਖੁਦ ਸਟਿਚ ਕਰੋਗੇ, ਇਹਨੂੰ ਲੇਸਿਸ ਨਾਲ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ, ਤੁਸੀਂ ਸਾਡੇ ਕੋਲ ਸਟਿਚ ਕਰਵਾ ਸਕਦੇ ਹੋ। ਤੇ ਪਲੀਜ਼ ਇੱਕ ਸੂਟ ਨਹੀਂ ਸਟਿਚ ਹੋਏਗਾ ਕਿਉਂਕਿ ਟਾਈਮ ਬਹੁਤ ਲੱਗਦਾ, ਇਸ ਕਰਕੇ ਇੱਕ ਸੂਟ ਨੂੰ ਟਾਈਮ ਜ਼ਿਆਦਾ ਲੱਗੇਗਾ, ਇਸ ਕਰਕੇ ਇੱਕ ਸੂਟ ਨਾ ਸਟਿਚ ਕਰਵਾਇਓ। ਅਗਰ ਤੁਹਾਡਾ ਇਕੱਠਾ ਆਰਡਰ ਹੈ ਤਾਂ ਤੁਸੀਂ ਆਪਣੇ ਲਈ ਸਟਿਚ ਕਰਵਾ ਸਕਦੇ ਹੋ। ਕਲਰ ਬਹੁਤ ਪਿਆਰਾ ਜੀ, ਬਹੁਤ ਪਿਆਰਾ, ਕੋਈ ਕਲਰ ਨਹੀਂ ਛੱਡਣ ਵਾਲਾ। ਇਹ ਆਫਰ ਹੈ ਜੀ, ਰੱਖੜੀ ਸੇਲ ਲਾਈ ਹੋਈ ਜੀ ਭੈਣਾਂ ਵਾਸਤੇ। ਭੈਣਾਂ ਨੂੰ ਪਤਾ ਕਿ ਆਪਾਂ ਲਾਈਵ ਦੇ ਵਿੱਚ ਵੀ ਦਿਖਾਏ ਸੀ ਤੇ ਦੁਬਾਰਾ ਆਪਾਂ ਨੇ ਸਟਾਕ ਇਹ ਮੰਗਵਾਇਆ ਜੀ। ਲਓ ਜੀ, ਨੈਕਸਟ ਆ ਗਿਆ, ਇਹ ਵੀ ਆਪਣੇ ਕੋਲ ਬਲੂ ਕਲਰ ਹੈ ਜੀ। ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ ਜੀ, ਬਹੁਤ ਸੋਹਣਾ, ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਬਹੁਤ ਪਿਆਰਾ। ਇਹਦੇ ਨਾਲ ਤੁਸੀਂ ਦੁਪੱਟਾ ਸਿੰਗਲ ਕਲਰ ਦਾ ਰੱਖਣਾ, ਤੁਸੀਂ ਟਾਈ ਐਂਡ ਡਾਈ ਰੱਖਣਾ, ਇਹ ਤੁਹਾਡੀ ਚੋਇਸ ਹੈ। ਵੈਸੇ ਸਿੰਗਲ ਕਲਰ ਦਾ ਬਹੁਤ ਪਿਆਰਾ ਲੱਗੇਗਾ ਜੀ ਦੁਪੱਟਾ ਇਹਦੇ ਨਾਲ। ਔਰ ਫੈਬਰਿਕ ਬਹੁਤ ਜ਼ਿਆਦਾ ਵਧੀਆ ਰਹੇਗਾ ਜੀ, ਇਹਨੂੰ ਤੁਸੀਂ ਹੈਂਡ ਵਾਸ਼, ਮਸ਼ੀਨ ਵਾਸ਼ ਕਰ ਸਕਦੇ ਹੋ, ਡਰਾਈ ਕਲੀਨ ਕਰਵਾਉਣ ਦੀ ਨੀਡ ਨਹੀਂ ਹੈਗੀ। ਤੇ ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਲਓ ਜੀ, ਇੱਕ ਆਪਾਂ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ ਗਲਾਸ ਔਰਗੈਂਜਾ 'ਚ। ਭੈਣਾਂ ਸਾਡੀਆਂ ਕਹਿ ਰਹੀਆਂ ਸੀ ਦੀਦੀ ਗਲਾਸ ਔਰਗੈਂਜਾ ਦੇ ਵਿੱਚ ਦਿਖਾਇਓ, ਤੇ ਆਪਾਂ ਤੁਹਾਨੂੰ ਗਲਾਸ ਔਰਗੈਂਜਾ ਦੇ ਵਿੱਚ ਜਿਹੜੇ ਆਪਣੇ ਕੋਲ ਪ੍ਰਿੰਟ ਅਵੇਲੇਬਲ ਨੇ, ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ। ਲਓ ਜੀ, ਇਹ ਵੀ ਤੁਹਾਨੂੰ ਹੁਣ ਆਪਾਂ ਡਿਸਕਾਊਂਟ ਤੇ ਹੀ ਦਵਾਂਗੇ ਜੀ। ਇਹਦਾ ਪ੍ਰਾਈਸ ਰਹੇਗਾ ਜੀ 1700। ਲਓ ਜੀ, ਮੋਡਾਲ ਸਿਲਕ ਦੀ ਬਾਟਮ ਰਹੇਗੀ, ਗਲਾਸ ਔਰਗੈਂਜਾ ਦੀ ਸ਼ਰਟ ਰਹੇਗੀ। ਸ਼ਰਟ ਜਿਹੜੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਲਾਈਟ weight ਹੈ ਜੀ, ਬਹੁਤ ਜ਼ਿਆਦਾ ਲਾਈਟ weight ਹੈ। ਲਾਈਨਿੰਗ ਨਾਲ ਸੂਟ ਬਣਨਗੇ ਜੀ, ਵਿਦਆਊਟ ਦੁਪੱਟਾ ਸੂਟ ਨੇ। ਤੇ ਪਲੀਜ਼ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਿਓ, ਕੁਝ ਵੀ ਮੇਰੇ ਕੋਲ ਪੁੱਛਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਫਸਟ ਪ੍ਰਿੰਟ ਆ ਗਿਆ, ਫਸਟ ਕਲਰ, ਬਹੁਤ ਪਿਆਰਾ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਲਾਈਟ weight fabric ਹੈ ਇਹ।
ਫਸਟ ਕਲਰ ਇਹ ਵਾਲਾ ਆਏਗਾ ਜੀ, ਫਰੋਜੀ। ਸਾਡੀਆਂ ਭੈਣਾਂ ਦੀ ਬਹੁਤ ਫਸਟ ਪਸੰਦ ਇਹ ਹੈ ਜੀ, ਫਰੋਜੀ। ਲਓ ਜੀ, ਇਹਦੇ ਵਿੱਚ ਆ ਗਿਆ ਜੀ ਇੱਕ ਇਹ ਕਲਰ, ਪੀਚ ਕਲਰ, ਇਹ ਵੀ ਬਹੁਤ ਪਿਆਰਾ ਜੀ। ਪ੍ਰਿੰਟ ਚੈੱਕ ਕਰ ਲਓ ਜੀ, ਪ੍ਰਿੰਟ ਬਹੁਤ ਪਿਆਰਾ। ਇਹਦੇ ਨਾਲ ਵੀ ਜੇ ਤੁਸੀਂ ਦੁਪੱਟਾ ਸਾਡੇ ਕੋਲ ਰੈਡੀ ਕਰਵਾਉਣਾ, ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਵਿਦਆਊਟ ਦੁਪੱਟਾ ਬਾਈ ਕਰਨਾ, ਤੁਸੀਂ ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ। ਲਓ ਜੀ, ਕਲਰ ਚੈੱਕ ਕਰ ਲਓ, ਬਹੁਤ ਪਿਆਰਾ ਕਲਰ ਹੈ। ਕੈਮਰੇ 'ਚ ਤੁਹਾਨੂੰ ਸੇਮ ਕਲਰ ਆ ਰਿਹਾ, ਥੋੜੀ ਬਹੁਤੀ ਸ਼ਾਈਨ ਜਿਹੀ ਹੁੰਦੀ, ਕੁਝ ਜ਼ਿਆਦਾ ਨਹੀਂ ਚੇਂਜ। ਸੇਮ ਕਲਰ ਤੁਹਾਨੂੰ ਕੈਮਰੇ 'ਚ ਦਿਖ ਰਿਹਾ ਜੀ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਜੀ ਇਹਦੇ ਵਿੱਚ ਲਾਈਟ ਜਿਹਾ ਯੈਲੋ ਕਲਰ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ। ਸਾਰੇ ਪ੍ਰਿੰਟ ਬਹੁਤ ਪਿਆਰੇ ਨੇ। ਇਹ ਗਲਾਸ ਔਰਗੈਂਜ਼ਾ ਰਹੇਗਾ ਜੀ। ਪਹਿਲਾਂ ਮੈਂ ਤੁਹਾਨੂੰ ਬਰਬਰੀ ਦੇ ਦਿਖਾਏ ਨੇ। ਇਹ ਪਿਓਰ ਗਲਾਸ ਔਰਗੈਂਜ਼ਾ ਸ਼ਰਟ ਰਹੇਗੀ, ਮੋਡਾਲ ਸਿਲਕ ਦੀ ਨਾਲ ਬਾਟਮ ਰਹੇਗੀ। ਲਓ ਜੀ, ਫੈਬਰਿਕ ਚੈੱਕ ਕਰ ਲਓ, ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ। ਵਿਦਆਊਟ ਦੁਪੱਟਾ ਸੂਟ ਨੇ ਔਰ ਵਿਦ ਲਾਈਨਿੰਗ ਬਣਨਗੇ ਜੀ। ਜਿਹੜੀਆਂ ਭੈਣਾਂ ਨੇ ਸਾਡੇ ਕੋਲ ਸਟਿਚ ਕਰਵਾਉਣੇ ਨੇ, ਸਾਡੇ ਕੋਲ ਹਰੇਕ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ, ਤੁਸੀਂ ਕਰਵਾ ਸਕਦੇ ਹੋ। ਤੁਸੀਂ ਟਰਾਊਜ਼ਰ ਬਣਵਾਉਣਾ, ਤੁਸੀਂ ਬਾਟਮ ਬਣਵਾਉਣੀ ਹੈ, ਤੁਸੀਂ ਸ਼ਰਾਰਾ ਬਣਾਉਣਾ ਚਾਹੁੰਦੇ ਹੋ, ਸਾਨੂੰ ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਕੁਝ ਭੈਣਾਂ ਦੇ ਸਵਾਲ ਹੁੰਦੇ ਨੇ ਕਿ ਦੀਦੀ, ਅਸੀਂ ਸੂਟ ਸਟਿਚ ਕਰਵਾਉਣਾ, ਪਰ ਅਸੀਂ ਮੈਜ਼ਰਮੈਂਟ ਕਿਵੇਂ ਸੈਂਡ ਕਰੀਏ? ਤਾਂ ਤੁਸੀਂ ਆਪਣਾ ਮੈਜ਼ਰਮੈਂਟ ਮੈਨੂੰ WhatsApp ਤੇ ਭੇਜ ਸਕਦੇ ਹੋ। ਲਓ ਜੀ, ਨੈਕਸਟ ਕਲਰ ਆ ਗਿਆ ਇਹ ਵਾਲਾ, ਪ੍ਰਿੰਟ ਬਹੁਤ ਪਿਆਰਾ। ਇਹ ਆਪਾਂ ਇਹਨੂੰ ਆਰਮੀ ਕਲਰ ਕਹਿ ਦਿੰਦੇ ਆ। ਇਹ ਵੀ ਬਹੁਤ ਪਿਆਰਾ ਜੀ। ਇਹ ਵੀ ਆਪਣੇ ਪਹਿਲਾਂ ਵਾਲੇ ਸਾਰੇ ਸੇਲ ਹੋ ਗਏ ਸੀ, ਦੁਬਾਰਾ ਡਿਮਾਂਡ ਤੇ ਆਇਆ ਸੀ ਇਹ ਕਲਰ, ਤੇ ਆਪਾਂ ਫਿਰ ਦੁਬਾਰਾ ਲੈ ਕੇ ਆਏ ਤੁਹਾਡੇ ਲਈ। ਲਓ ਜੀ, ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਜੀ। ਦੇਖੋ, ਬਹੁਤ ਪਿਆਰਾ ਕਲਰ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਇਹ ਸਾਰੇ ਜਿੰਨੇ ਮੈਂ ਤੁਹਾਨੂੰ ਦਿਖਾਏ ਨੇ ਜੀ, ਪਿਓਰ ਗਲਾਸ ਔਰਗੈਂਜਾ ਦਾ ਫੈਬਰਿਕ ਰਹੇਗਾ, ਮੋਡਾਲ ਸਿਲਕ ਦੀ ਬਾਟਮ ਰਹੇਗੀ ਨਾਲ ਤੇ ਪਿਓਰ ਗਲਾਸ ਔਰਗੈਂਜਾ ਦੀ ਸ਼ਰਟ ਰਹੇਗੀ, ਠੀਕ ਹੈ ਜੀ। ਪ੍ਰਾਈਸ ਰਹੇਗਾ ਜੀ ਇਹਨਾਂ ਦਾ 1700, ਸ਼ਿਪਿੰਗ ਫ੍ਰੀ ਰਹੇਗੀ ਜੀ, ਸ਼ਿਪਿੰਗ ਫ੍ਰੀ ਰਹੇਗੀ, ਠੀਕ ਹੈ ਜੀ। ਇਹ ਰੱਖੜੀ ਕਰਕੇ ਆਪਾਂ ਨੇ ਆਫਰ ਲਾ ਰੱਖਿਆ ਜੀ, ਸ਼ਿਪਿੰਗ ਫ੍ਰੀ ਮਿਲੇਗੀ ਤੁਹਾਨੂੰ। ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ ਜੀ। ਪਸੰਦ ਆਈ ਵੀਡੀਓ ਤਾਂ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।